ਜੱਥੇਦਾਰ ਗਿਆਨੀ ਹਰਪ੍ਰੀਤ ਸਿੰਘ ਦੀਆਂ ਸੇਵਾਵਾਂ ਖਤਮ ਕਰ ਦਿੱਤੀਆਂ ਗਈਆਂ ਨੇ। sgpc ਦੀ ਐਗਜ਼ੈਕਟਿਵ ਕਮੇਟੀ ਦੀ ਮੀਟਿੰਗ ਅੱਜ ਹੋਣ ਜਾ ਰਹੀ ਸੀ ਔਰ ਉਹ ਹੋਈ। ਆਖਿਰਕਾਰ ਵੱਡਾ ਫੈਸਲਾ ਸੁਣਾ ਦਿੱਤਾ ਗਿਆ। ਦਮਦਮਾ ਸਾਹਿਬ ਦੇ ਜੱਥੇਦਾਰ ਗਿਆਨੀ ਹਰਪ੍ਰੀਤ ਸਿੰਘ ਦੀਆਂ ਸੇਵਾਵਾਂ ਖਤਮ ਕਰ ਦਿੱਤੀਆਂ ਗਈਆਂ। ਇਹਦਾ ਖਦਸ਼ਾ ਜਤਾਇਆ ਜਾ ਰਿਹਾ ਸੀ। ਜੱਥੇਦਾਰ ਗਿਆਨੀ ਹਰਪ੍ਰੀਤ ਸਿੰਘ ਦੇ ਉੱਤੇ ਬੇਹੱਦ ਵੱਡੇ ਇਲਜ਼ਾਮ ਲਗਾਏ ਗਏ ਔਰ ਉਹਨਾਂ ਇਲਜ਼ਾਮਾਂ ਦੇ ਵਿੱਚ ਉਹਨਾਂ ਦੇ ਪਰਿਵਾਰਕ ਮਸਲੇ ਵੀ ਵਿਚਾਰੇ ਗਏ। ਉਹਨਾਂ ਦੇ ਉੱਤੇ ਬਹੁਤ ਹੀ ਸੰਗੀਨ ਇਲਜ਼ਾਮ ਲੱਗੇ, ਬਹੁਤ ਹੀ ਭੱਦੇ ਇਲਜ਼ਾਮ ਕਿਹਾ ਜਾ ਸਕਦਾ ਕਿ ਉਹ ਲੱਗੇ। ਉਹਨਾਂ ਨੂੰ ਬਹੁਤ ਚੀਜ਼ਾਂ ਚੋਂ ਲੰਘਣਾ ਵੀ ਪਿਆ। ਕਈ ਵਾਰ ਉਹਨਾਂ ਨੇ ਲਾਈਵ ਹੋ ਕੇ ਗੱਲਾਂ ਜ਼ਾਹਿਰ ਵੀ ਕੀਤੀਆਂ। ਖਾਸ ਕਰਕੇ ਦੋ ਤਰੀਕ ਵਾਲਾ ਜਿਹੜਾ ਫੈਸਲਾ ਆ, ਉਸ ਫੈਸਲੇ ਤੋਂ ਬਾਅਦ ਇਹ ਵੱਡੀ ਕਾਰਵਾਈ ਆਖਰ ਕਰ ਦਿੱਤੀ ਗਈ। ਹਾਲਾਂਕਿ ਤਿੰਨ ਮੈਂਬਰੀ ਕਮੇਟੀ ਬਣਾਈ ਗਈ ਸੀ, ਰਘੁਜੀਤ ਵਿਰਕ ਦੀ ਅਗਵਾਈ ਦੇ ਵਿੱਚ ਇਹ ਮੀਟਿੰਗ ਚੱਲ ਰਹੀ ਸੀ, ਪਰ ਉਸੇ ਦਰਮਿਆਨ ਵੱਡਾ ਫੈਸਲਾ ਸੁਣਾ ਦਿੱਤਾ ਗਿਆ। ਹੈਰਾਨੀ ਦੀ ਗੱਲ ਹੈ ਕਿ ਜਥੇਦਾਰ ਤਖਤ ਸ੍ਰੀ ਦਮਦਮਾ ਸਾਹਿਬ ਗਿਆਨੀ ਹਰਪ੍ਰੀਤ ਸਿੰਘ ਨੂੰ ਉਹਨਾਂ ਦੀਆਂ ਸੇਵਾਵਾਂ ਤੋਂ ਲਾਂਭੇ ਕਰ ਦਿੱਤਾ ਗਿਆ ਹੈ। ਹਾਲਾਂਕਿ ਇਹ ਕਿਆਸ ਲੱਗ ਰਹੇ ਸੀ ਕਿਉਂਕਿ ਹੁਣ ਪੰਜ ਸਿੰਘ ਸਾਹਿਬਾਨਾਂ ਦੀ ਇਕੱਤਰਤਾ ਸੰਭਾਵੀ ਤੌਰ ਤੇ ਹੋਰ ਹੋ ਸਕਦੀ ਸੀਗੀ, ਹੋ ਸਕਦਾ ਸੀ ਕਿ ਆਉਂਦੇ ਦਿਨਾਂ ਦੇ ਵਿੱਚ ਇਹ ਇਕੱਤਰਤਾ ਨਜ਼ਰ ਆਵੇ ਹੋਵੇ, ਪਰ ਇਸ ਤੋਂ ਠੀਕ ਪਹਿਲਾਂ ਵੱਡਾ ਫੈਸਲਾ ਲੈ ਲਿਆ ਗਿਆ ਔਰ ਆਖਿਰਕਾਰ ਜੋ ਕਿਆਸਿਆ ਜਾ ਰਿਹਾ ਸੀ ਉਹ ਆਖਿਰ ਨੂੰ ਦੇਖਣ ਨੂੰ ਮਿਲਿਆ ਆ। ਔਰ ਇਸ ਚੀਜ਼ ਨੂੰ ਦੇਖੀਏ ਤਾਂ ਕਿਤੇ ਨਾ ਕਿਤੇ ਪਹਿਲਾਂ ਹੀ ਇਸ ਉੱਤੇ ਸਵਾਲ ਖੜੇ ਹੋ ਰਹੇ ਸੀ ਕਿ ਜੇ ਜਿੱਥੇ ਸੱਤ ਮੈਂਬਰੀ ਕਮੇਟੀ ਦਾ ਮਸਲਾ ਹੈ, ਉੱਥੇ ਦੂਜੇ ਪਾਸੇ ਹੁਕਮਨਾਮੇ ਇੰਨ ਬਿਨ ਲਾਗੂ ਨਾ ਹੋਣ ਦਾ ਮਸਲਾ ਉੱਭਰਦਾ ਪਿਆ ਸੀ, ਲਗਾਤਾਰ ਵਿਰੋਧ ਹੋ ਰਿਹਾ ਸੀ। ਔਰ ਉਸੇ ਦਰਮਿਆਨ ਜਦੋਂ ਸਿੰਘ ਸਾਹਿਬ ਦੀ ਚਰਚਾ ਹੁੰਦੀ ਸੀ ਤਾਂ ਉਦੋਂ ਐ ਲੱਗਦਾ ਸੀ ਕਿ ਸ਼ਾਇਦ ਜਦੋਂ ਦੁਬਾਰਾ ਇਕੱਤਰਤਾ ਹੋਵੇਗੀ ਤਾਂ ਸਿੰਘ ਸਾਹਿਬ ਕਾਰਨ ਜਿਹੜਾ ਫੈਸਲਾ ਜਾਂ ਮਤਾ ਜਿਹੜਾ ਪੰਜ ਸਿੰਘ ਸਾਹਿਬ ਇਕੱਠੇ ਹੋ ਕੇ ਪਾ ਸਕਦੇ ਆ, ਉਹ ਵੱਖਰੇ ਤੌਰ ਤੇ ਐਸਕੇਲੇਟ ਹੋ ਸਕਦਾ ਹੈ। ਤੇ ਕਿਤੇ ਨਾ ਕਿਤੇ ਕਿਆਸ ਚੱਲ ਰਹੇ ਸੀ ਕਿ ਸ਼ਾਇਦ ਸਿੰਘ ਸਾਹਿਬ ਨੂੰ ਲੈ ਕੇ ਉਸ ਤੋਂ ਪਹਿਲਾਂ ਹੀ ਕੋਈ ਫੈਸਲਾ ਸੁਣਾ ਦਿੱਤਾ ਜਾਵੇ ਔਰ ਆਖਿਰਕਾਰ ਫੈਸਲਾ ਸਾਹਮਣੇ ਆ ਗਿਆ। ਸਿੰਘ ਸਾਹਿਬ ਗਿਆਨੀ ਹਰਪ੍ਰੀਤ ਸਿੰਘ ਦੀ ਜਿਹੜੀ ਜਥੇਦਾਰੀ ਹੈ ਉਹ ਡਿਸੋਲਵ ਕਰ ਦਿੱਤੀ ਗਈ ਹੈ, ਉਹਨਾਂ ਨੂੰ ਲਾਂਭੇ ਕਰ ਦਿੱਤਾ ਗਿਆ। ਆਖਿਰਕਾਰ ਵੱਡਾ ਫੈਸਲਾ sgpc ਦੀ ਮੀਟਿੰਗ ਦੇ ਵਿੱਚ ਸੁਣਾ ਦਿੱਤਾ ਗਿਆ। ਇਸ ਦੇ ਵਿੱਚ ਸਰਬਸੰਮਤੀ ਦੇ ਆਧਾਰ ਦੇ ਉੱਤੇ ਕਹਿੰਦੇ ਫੈਸਲਾ ਲੈ ਲਿਆ ਗਿਆ। sgpc ਪ੍ਰਧਾਨ ਦੀ ਅਗਵਾਈ ਹੇਠ ਅੰਮ੍ਰਿਤਸਰ ਦੇ ਵਿੱਚ ਇਹ ਮੀਟਿੰਗ ਚੱਲਦੀ ਪਈ ਸੀ ਔਰ ਉਸੇ ਮੀਟਿੰਗ ਦੇ ਵਿੱਚ ਇਹ ਫੈਸਲਾ ਲੈ ਲਿਆ ਗਿਆ। ਸਿੰਘ ਸਾਹਿਬ ਗਿਆਨੀ ਹਰਪ੍ਰੀਤ ਸਿੰਘ ਦੀ ਥਾਂ ਦੇ ਉੱਤੇ ਹੁਣ ਹੋਰ ਜਾਂ ਕੋਈ ਹੋਰ ਜਥੇਦਾਰ ਜਿਹੜੇ ਨੇ ਉਹ ਲਗਾਏ ਜਾਣਗੇ, ਦੂਸਰੇ ਜਥੇਦਾਰ ਨੂੰ ਲਗਾਇਆ ਜਾਵੇਗਾ। ਵੇਖਣ ਵਾਲੀ ਗੱਲ ਹੈ ਕਿ ਕਿਹੜੇ ਜਥੇਦਾਰ ਉੱਥੇ ਲਾਏ ਜਾਂਦੇ ਨੇ। ਹਾਲਾਂਕਿ ਲੰਘੇ ਦਿਨੀ ਬਹੁਤ ਸਾਰੇ ਨਾਮ ਉੱਭਰਦੇ ਨਜ਼ਰ ਆ ਰਹੇ ਸੀ, ਬਹੁਤ ਸਾਰੇ ਨਾਮ ਵਿਚਾਰੇ ਜਾ ਰਹੇ ਸੀਗੇ। ਉਹਨਾਂ ਦੇ ਵਿੱਚ ਗਿਆਨੀ ਪ੍ਰੇਮ ਸਿੰਘ ਅਰਦਾਸੀਆ ਦਾ ਨਾਮ ਵੀ ਸਾਹਮਣੇ ਆ ਰਿਹਾ ਸੀ। ਪਰ ਤਾਂ ਵੀ ਬਹੁਤ ਕੁਝ ਹੈ ਅਜੇ ਚਰਚਾਵਾਂ ਦਾ ਵਿਸ਼ਾ, ਉਹਨਾਂ ਉਹਨਾਂ ਚਰਚਾਵਾਂ ਦੇ ਵਿੱਚੋਂ ਕੀ ਕੁਝ ਨਿਕਲ ਕੇ ਸਾਹਮਣੇ ਆਉਂਦਾ, ਖਾਸ ਤੌਰ ਦੇ ਉੱਤੇ ਇਸ ਤੋਂ ਬਾਅਦ ਅੱਗੇ ਹੁਣ ਕਿਵੇਂ ਕੰਮ ਕੀਤਾ ਜਾਵੇਗਾ, ਤਖਤ ਸ੍ਰੀ ਦਮਦਮਾ ਸਾਹਿਬ ਦੇ ਜਥੇਦਾਰੀ ਕਿਸ ਨੂੰ ਸੌਂਪੀ ਜਾਵੇਗੀ। ਹਾਲਾਂਕਿ ਹੁਣ ਤੱਕ ਜਦ ਤੱਕ ਮਤਲਬ ਕਿ ਜਾਂਚ ਚੱਲ ਰਹੀ ਸੀ ਤਿੰਨ ਮੈਂਬਰੀ ਕਮੇਟੀ ਕੋਲ, ਉਦ ਤੱਕ ਸਿੰਘ ਸਾਹਿਬ ਸੌਰਟ ਆਫ ਸਸਪੈਂਡ ਕਹਿ ਸਕਦੇ ਹਾਂ, ਉਹਨਾਂ ਨੂੰ ਸਸਪੈਂਡ ਕੀਤਾ ਹੋਇਆ ਸੀਗਾ। ਪਰ ਉਸ ਦਰਮਿਆਨ ਜਿਹੜੇ ਹੈੱਡ ਗ੍ਰੰਥੀ ਨੇ ਤਖਤ ਸ੍ਰੀ ਦਮਦਮਾ ਸਾਹਿਬ ਦੇ, ਉਹਨਾਂ ਦੇ ਕੋਲ ਸਾਰੀ ਜ਼ਿੰਮੇਵਾਰੀ ਜਿਹੜੀ ਹੈ ਉਹ ਸੀਗੀ ਉਸ ਵੇਲੇ। ਤੇ ਹੁਣ ਵੇਖਣ ਵਾਲੀ ਗੱਲ ਹੈ ਕਿ ਇਹ ਜ਼ਿੰਮੇਵਾਰੀ ਕਿਸ ਨੂੰ ਸੌਂਪੀ ਜਾਵੇਗੀ, ਕਿਹਨੂੰ ਦਿੱਤੀ ਜਾਵੇਗੀ ਔਰ ਵੱਡੀ ਕਾਰਵਾਈ, ਹੈਰਾਨੀਜਨਕ ਕਾਰਵਾਈ ਵੀ ਕਹੀ ਜਾ ਸਕਦੀ ਹੈ। ਔਰ ਦੇਖਣ ਵਾਲੀ ਗੱਲ ਹੈ ਕਿ ਹੁਣ ਆਉਂਦੇ ਸਮੇਂ ਕੀ ਕੁਝ ਵੇਖਣ ਨੂੰ ਮਿਲਦਾ। ਜੋ ਵੀ ਹੋਏਗਾ ਦੱਸਦੇ ਰਵਾਂਗੇ, ਉਦੋਂ ਤੱਕ ਲਈ ਬਣੇ ਰਹੋ one india punjabi ਤੇ।